ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਣਕ ਬਾਰੇ ਕਿ ਜਿਹੜੇ ਕਣਕ ਦੇ ਉੱਤੇ ਆ ਕਾਲੇ ਕਾਲੇ ਸਿੱਟੇ ਹੋਏ ਨੇ ਜਾਂ ਕਈਆਂ ਤੇ ਉੱਤੇ ਜਾਮਣੀ ਜਿਹੇ ਹੋਏ ਨੇ, ਇਹਨਾਂ ਦਾ ਕੀ ਕਾਰਨ ਵਾ ਤੇ ਕੀ ਇਲਾਜ ਵਾ, ਤੇ ਸਭ ਤੋਂ ਜ਼ਰੂਰੀ ਗੱਲ ਕਿ ਇਹਦੇ ਝਾੜ ਦੇ ਵਿੱਚ ਕੀ ਨੁਕਸਾਨ ਹੋਵੇਗਾ ਤੇ ਜਾਂ ਇਹਦਾ ਕੀ ਇਲਾਜ ਹੋ ਸਕਦਾ ਵਾ। ਅੱਜ ਤੋਂ 4-5 ਸਾਲ ਪਹਿਲਾਂ ਜੀ ਇਹ ਔਖਾ ਮਤਲਬ ਵੇਖਣ ਨੂੰ ਮਿਲੇ ਸੀ ਕਿ ਹਰ ਇੱਕ ਵੈਰਾਈਟੀ ਦੇ ਹੁੰਦੇ ਨੇ, ਤੇ ਇਹ ਇਹਨਾਂ ਦਾ ਕਾਰਨ ਹੈ ਕਿ ਕਿਉਂ ਹੁੰਦੇ ਨੇ। ਇਹ ਜ਼ਿਆਦਾ ਤਾਪਮਾਨ ਜਦੋਂ ਤਾਂ ਵਧਣ ਲੱਗਦਾ ਵਾ ਤਾਂ ਕਰਕੇ ਹੋ ਜਾਂਦੇ ਨੇ। ਤਾਂ ਇਹ ਪੰਜਾਬ ਯੂਨੀਵਰਸਿਟੀ ਜਿਹੜੀ ਐਗਰੀਕਲਚਰ ਲੁਧਿਆਣਾ, ਉਹਨਾਂ ਦੇ ਮੁਤਾਬਿਕ ਜਿਹੜਾ ਟੈਂਪਰੇਚਰ ਵੱਧਦਾ ਉਹਦੇ ਕਾਰਨ ਇਹ ਇੱਦਾਂ ਦੇ ਸਿੱਟੇ ਹੋ ਜਾਂਦੇ ਨੇ ਤੇ ਹਰ ਇੱਕ ਵੈਰਾਈਟੀ ਦੇ ਵਿੱਚ ਆਉਂਦੇ ਨੇ। ਖਾਸ ਕਰਕੇ 222, ਜਿਹੜੀ 222 ਵੈਰਾਈਟੀ ਹੈ ਉਹਦੇ ਵਿੱਚ ਜ਼ਿਆਦਾ ਆਉਂਦਾ ਵਾ। 303, 187, 327, 826 ਤੇ ਹਰ ਇੱਕ ਵੈਰਾਈਟੀ ਵਿੱਚ ਇਹਦੇ ਲੱਛਣ ਮਤਲਬ ਦੇਖੇ ਜਾ ਸਕਦੇ ਨੇ। ਸੋ ਆਹ 222 ਵੈਰਾਈਟੀ ਹੈ ਜੀ, ਤੇ ਇਹਦੇ ਵਿੱਚ ਵੀ ਹਰ ਇੱਕ ਸਿੱਟੇ ਤੁਸੀਂ ਵੇਖ ਸਕਦੇ ਹੋ। ਇੱਧਰ ਹੀ ਤੁਹਾਨੂੰ ਦਿਖਾਵਾਂ, ਇਹਦੇ ਹਰ ਇੱਕ ਸਿੱਟੇ ਦੇ ਵਿੱਚ ਇਹ ਆਏ ਨੇ। ਤੇ ਇਹਨਾਂ ਦਾ ਕੀ ਇਲਾਜ? ਇਹਨਾਂ ਦਾ ਕੋਈ ਵੀ ਨਹੀਂ ਜੀ, ਇਲਾਜ ਦਾ ਕੋਈ ਵੀ ਨਹੀਂ। ਜਿਵੇਂ ਮੈਂ ਪਹਿਲਾਂ ਦੱਸ ਚੁੱਕਾ ਕਿ ਇਹ ਟੈਂਪਰੇਚਰ ਜ਼ਿਆਦਾ ਮਤਲਬ ਜਦੋਂ ਇਨਕਰੀਜ਼ ਹੁੰਦਾ ਵਾ ਉਹਦੇ ਕਰਕੇ ਇਹ ਆਉਂਦਾ ਜੀ, ਤੇ ਇਹਦਾ ਇਲਾਜ ਕੋਈ ਵੀ ਨਹੀਂ ਹੈਗਾ। ਤੇ ਮਤਲਬ ਇਹ ਵੀ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਉਹਦੇ ਮੁਤਾਬਿਕ ਇਹਦਾ ਇਲਾਜ ਕੋਈ ਨਹੀਂ। ਸੋ ਇਹਦਾ ਜੇ ਇਲਾਜ ਵੀ ਨਹੀਂ ਕੋਈ ਤਾਂ ਇਹਦਾ ਨੁਕਸਾਨ ਵੀ ਨਹੀਂ ਹੁੰਦਾ ਝਾੜ ਦੇ ਵਿੱਚ। ਮੈਂ ਤੁਹਾਨੂੰ ਘੁੰਡੀ ਇੱਕ ਤੋੜ ਕੇ ਦਿਖਾ ਦੇਣਾ ਕਿ ਜਿਹਨੇ ਇਹਦਾ ਸਿੱਟਾ ਮਤਲਬ ਵਿੱਚ ਕਾਲਾ ਵਾ, ਤੇ ਇਹਦੇ ਦਾਣੇ ਕੱਢ ਕੇ ਵਿਖਾ ਦੇਣਾ ਕਿ ਕੀ ਹੋਇਆ ਵਾ। ਤੇ ਮੈਂ ਤੋੜ ਕੇ ਆਹ ਤੁਸੀਂ ਵੇਖ ਸਕਦੇ ਹੋ ਕਿ ਆਹ ਇਹਦੇ ਵਿੱਚੋਂ ਦਾਣੇ ਕੱਢੇ ਨੇ, ਦਾਣੇ ਬਿਲਕੁਲ ਇਹ ਹਰੇ ਨੇ ਤੇ ਇਹਨਾਂ ਤੇ ਕੋਈ ਦਾਗ ਜਾਂ ਧੱਬਾ ਨਹੀਂ ਲੱਗਾ, ਪਰ ਸਿੱਟੇ ਦੇ ਬਾਹਰ ਬਾਹਰ ਤੁਸੀਂ ਵੇਖ ਸਕਦੇ ਇੱਥੇ ਲੱਗਾ ਸੀ, ਪਰ ਦਾਣਿਆਂ ਤੇ ਨਹੀਂ ਲੱਗਾ। ਦਾਣਿਆਂ ਦੀ ਮਤਲਬ ਦੂਜੀ ਗਰੋਥ ਵੀ ਚੰਗੀ ਹੈ ਤੇ ਚਾਰ ਦਾਣੇ ਉਹਨਾਂ ਦੀ ਗਰੋਥ ਚੰਗੀ ਹੈ। ਇਹ ਮਤਲਬ ਤਿੰਨ ਵਿੱਚ ਜ਼ਿਆਦਾ ਕਾਫੀ ਚੰਗੇ ਨੇ, ਦੋਵਾਂ ਦੀ ਥੋੜ੍ਹੀ ਜਿਹੀ ਗਰੋਥ, ਇੱਕ ਦੀ ਸਗੋਂ ਘੱਟ ਵਾ ਤੇ ਇੱਕ ਦੀ ਥੋੜ੍ਹੀ ਜਿਹੀ ਜ਼ਿਆਦਾ ਵਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਦਾ ਨੁਕਸਾਨ ਕੋਈ ਵੀ ਝਾੜ ਦੇ ਵਿੱਚ ਨਹੀਂ ਹੁੰਦਾ ਤੇ ਨਾ ਹੀ ਕੋਈ ਇਹਦਾ ਇਲਾਜ ਵਾ। ਤੇ ਕਈ ਕਿਸਾਨ ਭਰਾ ਕਹਿੰਦੇ ਕਿ ਉੱਲੀ ਰੋਗ ਆ ਤੇ ਉੱਲੀ ਰੋਗ ਦੀਆਂ ਸਪਰੇਵਾਂ ਕਰ ਦਿੰਦੇ ਨੇ, ਤੇ ਜਿਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ, ਸਗੋਂ ਕਣਕ ਭੱਜਦੀ ਹੈ ਤੇ ਕਣਕ ਦਾ ਮਤਲਬ ਖਰਚਾ ਉੱਤੇ ਹੋਰ ਚੜ੍ਹਦਾ ਵਾ। ਸੋ ਇਹਦੇ ਨਾਲ ਘਬਰਾਉਣ ਦੀ ਕੋਈ ਲੋੜ ਨਹੀਂ, ਇਹ ਇੱਕ ਟੈਂਪਰੇਚਰ ਵਧਣ ਕਰਕੇ ਆਉਂਦਾ ਜੀ, ਤੇ ਹੋਰ ਇਹਦਾ ਕੋਈ ਮਤਲਬ ਨਾ ਕੋਈ ਇਲਾਜ ਵਾ ਤੇ ਨਾ ਹੀ ਕੋਈ ਇਹਦਾ ਨੁਕਸਾਨ ਵਾ। ਸੋ ਇਹੋ ਹੀ ਇੱਕ ਵੀਡੀਓ ਸਾਂਝੀ ਕਰਨੀ ਤੇ ਹਰ ਇੱਕ ਵੈਰਾਈਟੀ ਦੇ ਵਿੱਚ ਆਉਂਦਾ ਜੀ, ਤੇ ਹੋਰ ਕੋਈ ਇਹਦਾ ਝਾੜ 'ਚ ਕੋਈ ਇਹਦਾ ਮਤਲਬ ਨਹੀਂ ਇਹ ਘਟਾਉਂਦਾ, ਤੇ ਹਰ ਇੱਕ ਵੈਰਾਈਟੀ ਦੇ ਵਿੱਚ ਵੇਖਣ ਨੂੰ ਤੁਹਾਨੂੰ ਮਿਲ ਜੇਗਾ। ਹਾਂ, ਜਿੱਥੇ ਕਿਤੇ ਹੋਰ ਕੋਈ ਬਿਮਾਰੀ ਫੰਗੀਸਾਈਡ ਆਉਂਦੀ ਹੈ, ਜਿਵੇਂ ਕਿ ਪੀਲੀ ਕੁੰਗੀ, ਜਿਹਨੂੰ ਕਿ ਹਲਦੀ ਰੋਗ ਵੀ ਕਹਿ ਦਿੰਦੇ ਨੇ, ਉਹ ਕਿਤੇ ਜ਼ਿਆਦਾ ਆ ਸਕਦੀ ਹੈ ਤਾਂ ਉਹਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ। ਜਿਵੇਂ ਕਿ ਪਹਿਲਾਂ ਤੋੜੀਆਂ ਵਿੱਚ ਕੰਟਰੋਲ ਕਰ ਸਕਦੇ ਹੋ, ਪਰ ਜਿੱਥੇ ਜ਼ਿਆਦਾ ਆਉਂਦੀ ਤਾਂ ਸਪਰੇਅ ਵੀ ਕਰ ਸਕਦੇ ਹੋ। ਤੇ ਪਰ ਤੁਸੀਂ ਦੇਖ ਸਕਦੇ ਕਿ ਹੁਣ ਮਾਰਚ, ਅੱਧ ਮਾਰਚ ਹੋ ਗਿਆ ਵਾ, ਅੱਜ 19 ਮਾਰਚ ਹੋ ਗਈ, ਲਗਭਗ 20 ਮਾਰਚ ਹੋ ਗਈ ਹੈ। ਤੇ ਮਤਲਬ ਕਣਕਾਂ ਦੇ ਵਿੱਚ ਦਾਣੇ ਬਣ ਚੁੱਕੇ ਨੇ ਤੇ ਹੁਣ ਕੋਈ ਬਹੁਤਾ ਇਹਦਾ ਤੇ ਲੋੜ ਨਹੀਂ ਸਪਰੇਵਾਂ ਦੀ ਤੇ ਵਾਧੂ ਖਰਚੇ ਦੀ। ਸੋ ਹੁਣ ਹੌਲੀ ਹੌਲੀ ਆਪਣੇ ਹਿਸਾਬ ਦੇ ਨਾਲ ਜਿਵੇਂ ਕਿ ਟੈਂਪਰੇਚਰ ਵਧੇਗਾ ਤੇ ਹੌਲੀ ਹੌਲੀ ਇਹ ਪੱਕਣਗੀਆਂ। ਜੇ ਹੌਲੀ ਹੌਲੀ ਕਣਕਾਂ ਪੱਕਣਗੀਆਂ ਤਾਂ ਆਟੋਮੈਟਿਕ ਝਾੜ ਵਧੇਗਾ। ਇੱਕਦਮ ਗਰਮੀ ਨਾ ਪਈ ਤਾਂ ਐਰਕਾਂ ਝਾੜ ਵਧਣ ਦੇ ਕਾਫੀ ਅਸਾਰ ਹੈਗੇ ਨੇ। ਸੋ ਇਹੋ ਇੱਕ ਵੀਡੀਓ ਸਾਂਝੀ ਕਰਨੀ ਸੀ ਕਿ ਜਦ ਕਣਕ ਦੇ ਉੱਤੇ ਧੱਬੇ ਪਏ ਹੁੰਦੇ ਨੇ, ਇਹਨਾਂ ਦਾ ਕੀ ਕਾਰਨ ਵਾ ਤੇ ਇਹਨਾਂ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ, ਨਾ ਕੋਈ ਇਲਾਜ ਵਾ। ਤੇ ਆਹ ਤੁਹਾਨੂੰ ਮਤਲਬ ਆਪਣੀ ਵੇਖ ਸਕਦੇ ਹੋ, ਆਪਣੀ ਕਣਕ ਵੱਲ ਵੇਖ ਕੇ ਜਾ ਕੇ ਫੇਰਾ ਮਾਰ ਕੇ ਵੇਖ ਸਕਦੇ ਹੋ ਕਿ ਕੁੰਡੀਆਂ ਦੇ ਵਿੱਚ ਕੋਈ ਮਤਲਬ ਧੱਬੇ ਹੀ ਉੱਤੇ ਉਤਲਾ ਬੰਨਾ ਛਿਲਕਾ ਹੁੰਦਾ, ਉਹੀ ਕਾਲਾ ਹੁੰਦਾ, ਵਿੱਚ ਦਾਣੇ ਚੰਗੇ ਹੁੰਦੇ ਨੇ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।